ਹਾਂਜੀ।
ਬੁਲਾ ਕਰਕੇ ਔਰ 2 ਦਿਨਾਂ ਦੇ ਵਿੱਚ ਵਿੱਚ ਤੁਸੀਂ ਫੈਸਲਾ ਕਰਾ ਦਿਓ।
ਫੈਸਲਾ ਨਹੀਂ ਅਸੀਂ ਕਰਨਾ।
ਫੈਸਲੇ ਦਾ ਮਤਲਬ ਮੈਂ ਕਹਿ ਰਿਹਾ, ਮੈਂ ਤੁਸੀਂ ਫਿਰ ਅੱਛਾ, ਇੱਕ ਕੰਮ
ਅਸੀਂ ਉਹਦਾ ਨਿਪਟਾਰਾ।
ਜੀ।
ਮੈਂ ਬਾਅਦ ਚ ਮੈਂ ਕਹਿ ਰਹਾ ਜਿਹੜੀ ਇਨਵੈਸਟੀਗੇਸ਼ਨ ਹੈ ਉਹਦਾ ਫੈਸਲਾ ਕਰ
ਕੰਪਲੀਸ਼ਨ।
ਹਾਂ, ਉਹ ਠੀਕ ਹੈ।
ਕੰਪਲੀਸ਼ਨ ਕਰਾ ਕਰਕੇ ਤੁਹਾਨੂੰ ਮੈਂ ਉਹ ਬਣਦੀ ਕਾਰਵਾਈ ਦੀ
ਹਾਂ, ਉਹ ਤਾਂ ਅਸੀਂ ਇਹੀ ਡਿਮਾਂਡ ਹੈ ਸਾਡੀ।
ਮੈਂ ਆਪਣੀ ਮੇਰੀ ਮਰਜ਼ੀ ਦੀ
ਸਾਡੀ ਡਿਮਾਂਡ ਇਹ ਹੋਈ ਹੈ ਜੀ, ਹੋਰ ਕੋਈ ਡਿਮਾਂਡ ਹੀ ਨਹੀਂ ਸਾਡੀ।
ਮੇਰੀ ਮਰਜ਼ੀ ਦੀ ਕਾਰਵਾਈ ਨਹੀਂ ਹੋਊਗੀ, ਠੀਕ ਹੈ ਜੀ?
ਸਾਡੀ ਡਿਮਾਂਡ ਇਹ ਹੈ।
2 ਦਿਨਾਂ ਦੇ ਵਿੱਚ ਵਿੱਚ, 2 ਦਿਨਾਂ ਦੇ ਵਿੱਚ ਇਹਦਾ ਕਲੋਜ਼ਰ ਹੋ ਜਾਊਗਾ।
ਠੀਕ ਹੈ।
ਠੀਕ ਹੈ ਜੀ, ਐਸ ਪਰ
ਠੀਕ ਹੈ।
2 ਦਿਨਾਂ ਦੇ ਵਿੱਚ।
ਸਰ, ਇਹ 'ਚ ਇੱਕ ਰਿਕੁਐਸਟ ਹੋਰ ਸੀਗੀ ਜੀ।
ਆ ਮੀਡੀਆ ਵਾਲੇ ਕਵਰ ਕਰ ਲਓ ਵੀ 2 ਦਿਨ ਦਾ ਟਾਈਮ ਦਿੰਦੇ ਨੇ ਉਹ।
ਉਹਦੇ ਥੱਲੇ ਪਰਚਾ ਵੀ ਬਣਦਾ ਨਾਲ।
ਕਰ ਲਓ ਨਾ ਸਟੇਟਮੈਂਟ।
ਜਿਹੜੀ ਵੀ ਬਣਦੀ ਕਾਰਵਾਈ ਹੈ, 2 ਦਿਨਾਂ ਦੇ ਵਿੱਚ ਅਸੀਂ
ਪਰ ਕੰਪਲੇਂਟ ਹੀ ਹੁੰਦੀ ਆ, ਕੰਪਲੇਂਟ ਹੋਈ ਹੋ ਜਾਵੇ।
ਦੇਖੋ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਅਸੀਂ 2 ਦਿਨ ਤੁਹਾਡੀ ਇਸ ਗੱਲ ਦਾ ਵੇਟ ਕਰਦੇ ਹਾਂ, ਜਿਹੜੀ ਤੁਸੀਂ ਗੱਲ ਕੀਤੀ, 2 ਦਿਨ ਵੇਟ ਕਰਦੇ ਹਾਂ, ਪਰ ਤੁਹਾਨੂੰ ਫੇਰ ਗੁਜ਼ਾਰਿਸ਼ ਹੈ।
ਅੱਜ ਸ਼ਾਮ ਦਾ। ਹਾਂਜੀ।